ਸੋਚ ਕੇ ਕੀ ਖੱਟ ਲਿਆ ਆਪਾਂ? ਸੋਚਾਂ ਸੋਚੀਆਂ ਕੀ ਬਣਿਆ? ਕੁਝ ਨਹੀਂ ਬਣਿਆ। ਸਾਧ ਸੰਗਤ, ਜਦੋਂ ਆਪਾਂ ਗੁਰੂ ਨਾਨਕ ਸਾਹਿਬ ਨੂੰ ਕਹਾਂਗੇ, ਸੱਚੇ ਪਾਤਸ਼ਾਹ ਜੋ ਤੁਹਾਨੂੰ ਚੰਗਾ ਲੱਗਦਾ ਉਹ ਮੇਰੇ ਸਰੀਰ ਤੋਂ ਕਰਾਓ। ਮਹਾਰਾਜ, ਜਿਹੜਾ ਕੰਮ ਤੁਹਾਨੂੰ ਚੰਗਾ ਨਹੀਂ ਲੱਗਦਾ ਮੈਂ ਨਾ ਕਰਾਂ, ਉਹ ਮੈਥੋਂ ਨਾ ਕਰਾਓ। ਮਹਾਰਾਜ, ਜੋ ਤੁਹਾਨੂੰ ਚੰਗਾ ਲੱਗਦਾ ਉਹੀ ਮੇਰੀ ਸੋਚ ਦੇ ਵਿੱਚ ਆਵੇ। ਆਪਣਾ ਆਪ ਵਾਰ ਕੇ ਤਾਂ ਦੇਖੋ ਬਾਬੇ ਨਾਨਕ ਦੇ ਅੱਗੇ ਸਾਧ ਸੰਗਤ, ਸਾਰੇ ਹੀ ਕੰਮ ਵਧੀਆ ਬਣ ਜਾਣੇ। ਗੱਜ ਕੇ ਆਖੋ ਸਤਿਨਾਮ।
ਇੱਕ ਓੰਕਾਰ
ਇੱਕ ਓੰਕਾਰ ਸਤਿਨਾਮ
ਸਤਿਨਾਮ ਕਰਤਾ ਪੁਰਖ
ਕਰਤਾ ਪੁਰਖ
ਨਿਰਭਉ ਨਿਰਵੈਰ ਅਕਾਲ ਮੂਰਤ
ਨਿਰਭਉ ਨਿਰਵੈਰ ਅਕਾਲ ਮੂਰਤ
ਅਜੂਨੀ ਸੈਭੰ
ਅਜੂਨੀ ਸੈਭੰ
ਗੁਰ ਪ੍ਰਸਾਦ ਜਪ ਆਦ ਸੱਚ
ਗੁਰ ਪ੍ਰਸਾਦ ਜਪ ਆਦ ਸੱਚ
ਜੁਗਾਦ ਸੱਚ
ਜੁਗਾਦ ਸੱਚ
ਹੈ ਭੀ ਸੱਚ
ਹੈ ਭੀ ਸੱਚ
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਤਿਚਰ ਮੂਲ ਨਾ ਥੁੜੀਂਦੋ
ਵਿਚਰ ਮੂਲ ਨਾ ਥੋਈਂਦੋ
ਜਿਚਰ ਆਪ ਕਿਰਪਾਲ।
ਵਿਚਰ ਆਪ ਕਿਰਪਾਲ।
ਸ਼ਬਦ ਖੁੱਟ ਬਾਬਾ ਨਾਨਕਾ
ਸ਼ਬਦ ਖੁੱਟ ਬਾਬਾ ਨਾਨਕਾ
ਖਾਏ ਖਰਚ ਤਨ ਮਾਲ।
ਖਾਏ ਖਰਚ ਤਨ ਮਾਲ।
ਪਉੜੀ ਜਾਂ ਤੂੰ ਮੇਰਾ ਵੱਲ ਹੈ
ਪਉੜੀ ਜਾ ਤੂੰ ਮੇਰੇ ਵੱਲ ਹੈ
ਤਾਂ ਕਿਆ ਮੋਛੰਦਾ।
ਤਾਂ ਕਿਆ ਮੋਹ ਛੰਦਾ।
ਤੁਧ ਸਭ ਕਿਛ ਮੈਨੂੰ ਸੌਂਪਿਆ
ਤੁਧ ਸਭ ਕਿਛ ਮੈਨੂੰ ਸੌਂਪਿਆ
ਜਾਂ ਤੇਰਾ ਬੰਦਾ।
ਜਾ ਤੇਰਾ ਬੰਦਾ।
ਲਖਮੀ ਤੋਟ ਨ ਆਵਈ
ਲਖਮੀ ਤੋਟ ਨ ਆਵਈ
ਖਾਏ ਖਰਚ ਰਹੰਦਾ।
ਖਾਏ ਖਰਚ ਰਹੰਦਾ।
ਲੱਖ ਚੁਰਾਸੀ ਮੇਦਨੀ
ਲੱਖ ਚੁਰਾਸੀ ਮੇਦਨੀ
ਸਭ ਸੇਵ ਕਰੰਦਾ।
ਸਭ ਸੇਵ ਕਰੰਦਾ।
ਏ ਵੈਰੀ ਮਿੱਤਰ ਸਭ ਕੀਤਿਆਂ
ਏ ਵੈਰੀ ਮਿੱਤਰ ਸਭ ਕੀਤਿਆਂ
ਨਾ ਮੰਗੈ ਮੰਦਾ।
ਨਾ ਮੰਗੈ ਮੰਦਾ।
ਲੇਖਾ ਕੋਈ ਨਾ ਪੁੱਛਈ
ਲੇਖਾ ਕੋਇ ਨ ਪੁੱਛਈ
ਜਾਂ ਹਰ ਬਖਸ਼ੰਦਾ।
ਜਾ ਹਰ ਬਖਸ਼ੰਦਾ।
ਆਨੰਦ ਪਿਆ ਸੁਖ ਪਾਇਆ
ਆਨੰਦ ਭਇਆ ਸੁਖ ਪਾਇਆ
ਮਿਲ ਗੁਰ ਗੋਵਿੰਦਾ।
ਮਿਲ ਗੁਰ ਗੋਵਿੰਦਾ।
ਸਭੇ ਕਾਜ ਸਵਾਰਿਐ
ਸਭੇ ਕਾਜ ਸਵਾਰਿਐ
ਜਾਂ ਤੁਧ ਪਾਵੰਦਾ।
ਜਾ ਤੁਧ ਭਾਵੰਦਾ।
ਗਉੜੀ ਮਹੱਲਾ ਪੰਜਵਾਂ।
ਗਉੜੀ ਮਹੱਲਾ ਪੰਜਵਾਂ।
ਥਿਰ ਕਰ ਬੈਸੋ ਹਰ ਜਨ ਪਿਆਰੇ
ਥਿਰ ਕਰ ਬੈਸੋ ਹਰਿ ਜਨ ਪਿਆਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਜਾਨ ਕੀ ਪੈਜ ਰਖੀ ਕਰਤਾਰੇ।
ਜਨ ਕੀ ਪੈਜ ਰਖੀ ਕਰਤਾਰੇ।
ਬਾਦਸ਼ਾਹ ਸਾ ਸਾ ਵਸ ਕਰ ਦੀਨੇ,
ਬਾਦਸ਼ਾਹ ਸਾ ਸਭ ਵਸ ਕਰ ਦੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਨਿਰਭਉ ਹੋਏ ਭਜੋ ਭਗਵਾਨ,
ਨਿਰਭਉ ਹੋਏ ਭਜੋ ਭਗਵਾਨ।
ਸਾਧ ਸੰਗ ਮਿਲ ਕੀਨੋ ਦਾਨ।
ਸਾਧ ਸੰਗ ਮਿਲ ਕੀਨੋ ਦਾਨ।
ਸਰਣ ਪਰੇ ਪ੍ਰਭ ਅੰਤਰ ਜਾਮੀ,
ਸ਼ਰਨ ਪਰੇ ਪ੍ਰਭ ਅੰਤਰ ਜਾਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਬਿਲਾਵਲ ਮਹੱਲਾ ਪੰਜਵਾਂ।
ਬਿਲਾਵਲ ਮਹੱਲਾ ਪੰਜਵਾਂ।
ਤਾਤੀ ਵਾਉ ਨ ਲੱਗਈ,
ਤਾਤੀ ਵਾਉ ਨ ਲੱਗਈ।
ਪਾਰ ਬ੍ਰਹਮ ਸਰਣਾਈ।
ਪਾਰ ਬ੍ਰਹਮ ਸ਼ਰਨਾਈ।
ਚਉ ਗਿਰਦ ਹਮਾਰੈ ਰਾਮ ਕਾ,
ਚਉ ਗਿਰਦ ਹਮਾਰੇ ਰਾਮ ਕਾ।
ਦੁਖ ਲੱਗੈ ਨਾ ਭਾਈ।
ਦੁਖ ਲੱਗੈ ਨਾ ਭਾਈ।
ਸਤਿਗੁਰ ਪੂਰਾ ਭੇਟਿਆ,
ਸਤਿਗੁਰ ਪੂਰਾ ਭੇਟਿਆ।
ਜਿਨ ਬਣਤ ਬਣਾਈ।
ਜਿਨ ਬਣਤ ਬਣਾਈ।
ਰਾਮ ਨਾਮ ਔਖਦੀਆ,
ਰਾਮ ਨਾਮ ਔਖਦ ਦੀਆ।
ਏਕਾ ਲਿਵ ਲਾਈ।
ਏਕਾ ਲਿਵ ਲਾਈ।
ਰਹਾਉ ਰਾਖ ਲਿਏ ਤਿਨ ਰਖਣ ਹਾਰ,
ਰਹਾਉ ਰਾਖ ਲਿਏ ਤਿਨ ਰਖਣ ਹਾਰ।
ਸਭ ਬਿਆਧ ਮਿਟਾਈ।
ਸਭ ਬਿਆਧ ਮਿਟਾਈ।
ਕਉ ਨਾਨਕ ਕਿਰਪਾ ਭਈ,
ਕਹੋ ਨਾਨਕ ਕਿਰਪਾ ਭਈ।
ਪ੍ਰਭ ਭਏ ਸਹਾਈ।
ਪ੍ਰਭ ਭਏ ਸਹਾਈ।